patiala ਮੀਡੀਆ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ, ਸਵਾਲਾਂ ਦੇ ਜਵਾਬ ਦਿੰਦਿਆਂ ਹੋਇਆਂ ਪ੍ਰੋਫੈਸਰ ਸੁਮੇਰ ਸੀੜਾ ਨੇ ਕਿਹਾ ਕਿ ਚਰਨਜੀਤ ਸਿੰਘ ਬਰਾੜ ਆਪ ਸਿਆਣੇ ਆਗੂ ਨੇ, ਪਰ ਉਹਨਾਂ ਨੇ ਜੋ ਚੈਨਲਾਂ ਉੱਤੇ ਕੀਤਾ ਹੈ ਉਹ ਬਹੁਤ ਹੀ ਮੰਦਭਾਗਾ ਹੈ। ਉਹਨਾਂ ਕਿਹਾ ਕਿ ਪਾਰਟੀ ਪ੍ਰਧਾਨ ਸਰਦਾਰ sukhbir singh badal ਖਿਲਾਫ ਸਮਾਂ ਨਾ ਦੇਣ ਦੇ ਦੋਸ਼ ਗਲਤ ਨੇ। ਉਹਨਾਂ ਕਿਹਾ ਕਿ ਸਰਦਾਰ sukhbir singh badal ਤਾਂ ਹਮੇਸ਼ਾ ਲੋਕਾਂ ਦੇ ਲਈ ਉਪਲਬਧ ਰਹਿੰਦੇ ਨੇ। ਉਹਨਾਂ ਦਾ ਸਟਾਫ ਵੀ ਬਹੁਤ ਮਿਲਣਸਾਰ ਹੈ, ਜੋ ਹਮੇਸ਼ਾ ਪਾਰਟੀ ਆਗੂਆਂ ਦੇ ਫੋਨ ਦੇ ਸੰਦੇਸ਼ ਪ੍ਰਧਾਨ ਤੱਕ ਪਹੁੰਚਾਉਂਦੇ ਰਹਿੰਦੇ ਨੇ। ਉਹਨਾਂ ਅੱਗੇ ਕਿਹਾ ਕਿ akali dal ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ 3-4 ਵਾਰ ਉਹ sukhbir badal ਨੂੰ ਆਪ ਮਿਲ ਚੁੱਕੇ ਨੇ। ਹੋਰ ਇਸ ਬਾਬਤ ਕੀ ਕੁਝ ਕਿਹਾ ਸੁਮੇਰ ਸੀੜਾ ਨੇ, ਸੁਣ ਲੈਂਦੇ ਹਾਂ।
ਅੱਜ ਦੀ ਇਹ ਮੈਂ ਕਾਨਫਰੰਸ ਬੁਲਾਈ ਹੈ ਜੀ। ਇਹਦਾ ਬੇਸਿਕਲੀ ਜਿਹੜਾ ਬੁਲਾਉਣ ਦਾ ਪਰਪਸ ਇਹੀ ਸੀਗਾ ਕਿ ਜਿਹੜੀਆਂ ਪਿਛਲੀਆਂ ਇਲੈਕਸ਼ਨਸ ਹੋਈਆਂ ਨੇ, ਪਾਰਲੀਮੈਂਟਰੀ ਇਲੈਕਸ਼ਨਸ ਜਿਹੜੀਆਂ ਐਮਪੀ ਦੀਆਂ panjab ਦੇ ਵਿੱਚ ਹੋਈਆਂ, ਪਹਿਲੀ ਗੱਲ ਤਾਂ ਸਾਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਮਤਲਬ ਥੋੜ੍ਹਾ ਅਫਸੋਸ ਜ਼ਰੂਰ ਹੈ ਜੀ ਕਿ ਪਾਰਟੀ ਉਸ ਲੈਵਲ ਤੱਕ ਪਰਫਾਰਮ ਨਹੀਂ ਕਰ ਸਕੀ ਜਿੰਨਾ ਅਸੀਂ ਐਕਸਪੈਕਟ ਕੀਤਾ ਸੀਗਾ। ਤੇ ਉਹਦੇ ਬੜੇ ਰੀਜ਼ਨਸ ਹੈ ਜੀ। ਮਤਲਬ ਜਿਹੜੀ ਮੈਂ ਆਪ ਜਿਹੜਾ ਬਹੁਤ ਹੀ ਗਰਾਊਂਡ ਲੈਵਲ ਤੋਂ ਮੈਂ ਕੰਮ ਕੀਤਾ ਜੀ, ਬਹੁਤ ਤੁਹਾਨੂੰ ਸਾਰਿਆਂ ਨੂੰ ਮੇਰੇ ਕੰਮ ਕਰਨ ਦਾ ਤਰੀਕਾ ਮੈਨੂੰ ਲੱਗਦਾ ਪਤਾ ਹੋਣਾ ਜੀ। ਮੈਂ ਬਹੁਤ ਹੀ ਗਰਾਊਂਡ ਲੈਵਲ ਤੇ ਨੀਚੇ ਜਾ ਕੇ ਮੁਹੱਲਿਆਂ ਦੇ ਵਿੱਚ, ਬਸਤੀਆਂ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਬੰਦਿਆਂ ਨੂੰ ਮਿਲ ਕੇ ਕੰਮ ਕੀਤਾ। ਮੈਂ ਇਕੱਲਾ patiala ਸ਼ਹਿਰ ਦੇ ਵਿੱਚ ਨਹੀਂ ਜੀ, ਮੈਂ ਪਿੰਡਾਂ ਦੇ ਵਿੱਚ ਵੀ ਕੰਮ ਕੀਤਾ। ਤਾਂ ਮੈਂ ਇਹ ਚੀਜ਼ ਸਾਡੇ ਵਾਸਤੇ ਵੀ ਸਰਪ੍ਰਾਈਜ਼ਿੰਗ ਹੈ ਜੀ, ਸਾਡੇ ਵਾਸਤੇ ਵੀ ਸ਼ੌਕਿੰਗ ਹੈ ਵੀ ਸਾਨੂੰ ਉਹਨਾਂ ਜਿਹੜਾ ਹੈਗਾ ਜਿਹੜਾ ਬਹੁਮਤ ਜਾਂ ਜਿਹੜੀ ਲੋਕਾਂ ਦੀ ਜਿਹੜੀ ਹੈਗੀ ਹੈ ਸਾਨੂੰ ਸਮਰਥਨ ਐਕਸਪੈਕਟਡ ਜਿੰਨਾ ਸੀ, ਸਾਡਾ ਰਿਜ਼ਲਟ ਜਿੰਨਾ ਸਾਨੂੰ ਲੱਗਦਾ ਸੀ ਆਊਗਾ, ਉਸ ਤੋਂ ਥੋੜ੍ਹਾ ਘੱਟ ਜ਼ਰੂਰ ਆਇਆ ਜੀ। ਪਰ ਮੈਂ ਤੁਹਾਨੂੰ ਇੱਕ ਗੱਲ ਅੱਜ ਜਿਸ ਵਾਸਤੇ ਮੇਰਾ ਪਰਪਸ ਇਹ ਨਹੀਂ ਸੀ, ਮੇਰਾ ਪਰਪਸ ਅੱਜ ਉਰੇ ਸਾਰਿਆਂ ਨੂੰ ਬੁਲਾ ਕੇ ਗੱਲ ਕਰਨ ਦਾ ਇੱਕੋ ਹੀ ਪਰਪਸ ਸੀ ਜੀ ਕਿ ਦੇਖੋ, ਜਦੋਂ ਵੀ ਅਸੀਂ ਕੋਈ ਵੀ ਮੀਟਿੰਗ ਕੀਤੀ ਹੈ ਜਾਂ ਪਬਲਿਕ ਐਡਰੈਸਿੰਗ ਕੀਤੀ ਹੈ ਜਾਂ ਗਲੀਆਂ ਦੇ ਵਿੱਚ ਮੈਂ ਜਿਹਨੂੰ ਜਨ ਸੰਵਾਦ ਕਹਿੰਦੇ ਆ ਹਿੰਦੀ ਦੇ ਵਿੱਚ, ਹੈ ਨਾ, ਆਪਣੇ ਦੇ ਵਿੱਚ ਕਹਿੰਦੇ ਆ ਵੀ ਜਿਹੜੀ ਪੰਜਾਬੀ ਦੇ ਵਿੱਚ ਉਹਨੂੰ ਕਹਿੰਦੇ ਆ ਵੀ ਜਿਹੜੀ ਦੋ ਪਾਸੇ ਦੀ ਜਿਹੜੀ ਕਮਿਊਨੀਕੇਸ਼ਨ ਹੈ, ਡਬਲ ਕਮਿਊਨੀਕੇਸ਼ਨ ਆ। ਉਹਦਾ ਮਤਲਬ ਇਹ ਹੈ ਜੀ, ਮੈਂ ਉਹਨਾਂ ਤੋਂ ਕੁਐਸਚਨ ਵੀ ਪੁੱਛਦਾ ਸੀਗਾ ਤੇ ਉਹਨਾਂ ਕੋਲ ਵੀ, ਭੀੜ ਕੋਲ ਵੀ ਮਾਈਕ ਹੁੰਦਾ ਸੀ, ਉਹ ਮੇਰੇ ਤੋਂ ਵੀ ਕੁਐਸਚਨ ਪੁੱਛਦੇ ਸੀ ਐਜ਼ akali dal ਦਾ ਰਿਪਰੈਜ਼ੈਂਟੇਟਿਵ, ਠੀਕ ਹੈ। ਤਾਂ ਅਸੀਂ ਉਹ ਜਿਹੜੀ ਇੰਟਰੈਕਸ਼ਨ ਆ, ਉਹ ਜਿਹੜੀ ਆਪਸ 'ਚ ਵਾਰਤਾਲਾਪ ਹੈ, ਉਹ ਗਲੀ ਗਲੀ, ਕੋਨੇ ਕੋਨੇ ਪਟਿਆਲੇ 'ਚ ਵੀ ਕੀਤੀ ਹੈ, ਬਹੁਤ ਸਾਰੇ ਮੈਂ ਪਿੰਡਾਂ 'ਚ ਕੀਤੀ ਹੈ। ਇੰਨਾ ਕੁ ਜ਼ਿਆਦਾ ਉਤਸ਼ਾਹ ਸਾਨੂੰ ਪਿੰਡਾਂ ਦੇ ਵਿੱਚ ਮਿਲਿਆ ਕਿ ਮੈਂ ਇੰਨਾ ਖੁਸ਼ ਹੁੰਦਾ ਸੀ, ਜਿੱਥੇ ਵੀ ਜਾਂਦੇ ਸੀ ਲੋਕ ਖੁਸ਼ ਹੋ ਜਾਂਦੇ ਸੀ ਜੀ ਵੀ ਅਕਾਲੀ ਆਏ ਆ, ਹੈ ਨਾ। ਤਾਂ ਉਹ ਜਿਹੜਾ akali dal ਨੂੰ ਇੰਨਾ ਵੱਡਾ ਸਮਰਥਨ ਮਿਲਿਆ ਪਿੰਡਾਂ ਦੇ ਵਿੱਚ, ਠੀਕ ਹੈ, ਮੈਂ ਇਸ ਚੀਜ਼ ਨੂੰ ਮੰਨਦਾ ਕਿ ਸਾਡੀ ਰੈਲੀ ਦੇਖੋ ਜੀ, ਪਹਿਲੀ ਗੱਲ ਸਾਡਾ ਕੈਂਡੀਡੇਟ ਬਹੁਤ ਹੀ ਵਧੀਆ ਸੀ, ਜਿਹੜੇ ਐਨ.ਕੇ. ਸ਼ਰਮਾ ਜੀ ਸੀ ਜੀ, ਉਹ ਸਾਨੂੰ best of the best candidate ਜਿਹੜਾ ਹੈਗਾ ਉਹ panjab ਪਟਿਆਲੇ ਨੂੰ ਮਿਲਿਆ। ਉਹਨਾਂ ਨੇ ਆਪਣੇ ਵੱਲੋਂ ਵੀ ਮਤਲਬ ਸਿਰ ਜਿਹੜੀ ਹੈ ਲਾ ਕੇ, ਕੰਧੇ ਨਾਲ ਕੰਧਾ ਲਾ ਕੇ ਸਾਡੇ ਨਾਲ ਕੰਮ ਕੀਤਾ, ਸਾਰਿਆਂ ਨਾਲ ਸਾਰੀ ਐਜ਼ ਅ ਟੀਮ ਵੀ ਅਸੀਂ ਕੰਮ ਕੀਤਾ। 600 ਤੋਂ ਵੱਧ ਮੀਟਿੰਗਾਂ ਜਿਹੜੀਆਂ ਐਨ.ਕੇ. ਸ਼ਰਮਾ ਜੀ ਨੇ ਇਸ ਕੰਸਟੀਚੁਐਂਸੀ ਦੇ ਵਿੱਚ ਕੀਤੀਆਂ। ਮੈਂ ਵੀ ਹੱਸਦਾ ਸੀ ਜੀ, ਮੈਂ ਕਿਹਾ ਤੀਜਾ ਹਿੱਸਾ ਤਾਂ ਮੈਂ ਵੀ ਕਰੀਆਂ ਜੀ, ਤਾਂ 200 ਮੀਟਿੰਗ ਜਿਹੜੀਆਂ ਹੈਗੀਆਂ ਉਹ ਤਾਂ ਮੈਂ ਵੀ ਕੀਤੀਆਂ ਨੇ ਜੀ, ਪਟਿਆਲੇ ਦੇ ਵਿੱਚ, ਸਰਾਊਂਡਿੰਗ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ 'ਚ। ਤਾਂ ਖਾਸ ਕਰਕੇ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਚੰਗਾ ਹੁਣ ਜਿਹੜਾ ਹੁੰਗਾਰਾ ਮਿਲਿਆ ਜੀ ਲੋਕਾਂ ਦਾ। ਪਰ ਮੈਂ ਇੱਕ ਗੱਲ ਤੋਂ ਜਿਹੜੀ ਮੈਨੂੰ ਅੱਜ ਪਰਪਸ ਸੀ ਉਰੇ ਆਉਣ ਦਾ, ਗੱਲ ਕਰਨ ਦਾ, ਉਹ ਇਹ ਸੀ ਵੀ ਕੁਝ ਲੋਕ ਹੈ ਜਿਹੜੇ ਉਹ akali dal ਦੀ ਜਿਹੜੀ ਪ੍ਰਧਾਨਗੀ ਦੇ ਉੱਤੇ ਕੁਐਸਚਨ ਉਠਾਉਂਦੇ ਆ, akali dal ਦੇ ਸਿਸਟਮ ਦੇ ਉੱਤੇ ਕੁਐਸਚਨ ਉਠਾਉਂਦੇ ਆ, ਜਿਹੜੇ ਕਿ akali dal ਦਾ ਹੀ ਪਾਰਟ ਨੇ। ਠੀਕ ਹੈ ਜੀ। ਦੇਖੋ, ਮੈਂ ਬਹੁਤ ਨਵਾਂ, ਮੈਂ akali dal ਦੇ ਵਿੱਚ ਬਹੁਤ ਨਵਾਂ, ਕੁਝ ਮਹੀਨੇ ਪੁਰਾਣੀ ਹੀ ਮੇਰੀ ਸਾਂਝ ਹੈ ਜੀ ਬੇਸਿਕਲੀ ਤਾਂ। ਪਰ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹ ਜ਼ਿੰਮੇਵਾਰੀ ਨਵੀਂ ਜਾਂ ਪੁਰਾਣੀ ਨਹੀਂ ਹੁੰਦੀ। ਮੈਨੂੰ ਮੀਤ ਪ੍ਰਧਾਨ ਲਾਇਆ ਉਹਨਾਂ ਨੇ, ਵਾਈਸ ਪ੍ਰੈਜ਼ੀਡੈਂਟ ਲਾਇਆ akali dal ਦਾ, ਤਾਂ ਮੇਰੀ ਜ਼ਿੰਮੇਵਾਰੀ ਸੀ ਵੀ ਮੈਂ ਉਰੇ ਆ ਕੇ ਸਭ ਨਾਲ ਗੱਲ ਕਰਾਂ, ਇੱਕ ਮੈਸੇਜ ਦਈਏ, ਪਬਲਿਕ ਮੈਸੇਜ ਦਈਏ ਵੀ ਸਾਡੀ ਪਾਰਟੀ ਦੇ ਵਿੱਚ ਸਾਡੇ ਪ੍ਰਧਾਨ ਜੀ ਜਿੰਨਾ ਉਹਨਾਂ ਨੇ ਐਫਰਟ ਕੀਤਾ, ਜਿੰਨਾ ਸਰਦਾਰ sukhbir singh badal ਜੀ ਨੇ ਐਫਰਟ ਕੀਤਾ, ਜਿਹੜੀ panjab ਬਚਾਓ ਰੈਲੀਜ਼ ਕੀਤੀਆਂ ਪਹਿਲਾਂ, ਤੁਸੀਂ ਮੈਨੂੰ ਇੱਕ ਵੀ ਐਗਜ਼ਾਮਪਲ ਦਿਖਾ ਦਿਓ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਿੱਚ ਇਹ ਹੋਈਆਂ ਹੋਣ। ਇੰਨੀ ਮਿਹਨਤ ਦੇ ਬਾਵਜੂਦ ਅਸੀਂ ਬਹੁਤ ਮਿਹਨਤ ਕੀਤੀ। ਹਾਂ, ਜੋ ਸਾਡਾ ਥੋੜਾ ਡਿਬੇਕਲ ਹੋਇਆ, ਜੋ ਸਾਨੂੰ ਸੈਟਬੈਕਸ ਲੱਗੇ, ਉਹਦੇ ਰੀਜ਼ਨਸ ਹੋਰ ਹੈ। ਉਹਦੇ ਵਿੱਚ ਕੋਈ ਮਿਹਨਤ 'ਚ ਕਮੀ ਨਹੀਂ ਹੈ, ਉਹਦੇ ਵਿੱਚ ਸਾਡੀ ਕੋਈ ਨੀਅਤ ਦੇ ਵਿੱਚ ਕਮੀ ਨਹੀਂ ਹੈ, ਨਾ ਸਾਡੇ ਪ੍ਰਧਾਨ ਜੀ ਦੀ ਕਿਸੇ ਵੀ ਤਰੀਕੇ ਨਾਲ ਨੀਅਤ 'ਚ ਕਮੀ ਹੈ, ਨਾ ਉਹਨਾਂ ਦੀ ਮਿਹਨਤ 'ਚ ਕਮੀ ਹੈ। ਤਾਂ ਕੁਝ ਜੋ ਲੋਕ ਜਦੋਂ ਉਹਨਾਂ ਨੂੰ ਕੁਐਸਚਨ ਉਠਾਉਂਦੇ ਸੀ ਜਾਂ ਇਸ ਮੁੱਦੇ ਦੇ ਉੱਤੇ ਬੋਲਣਾ ਸ਼ੁਰੂ ਕੀਤਾ, ਤਾਂ ਮੈਨੂੰ ਬੁਰਾ ਲੱਗਿਆ। ਤਾਂ ਮੈਂ ਉਹਦੇ ਕਰਕੇ ਹੀ ਅੱਜ ਉਰੇ ਆਇਆ ਜੀ। Best of the best candidate ਸਾਨੂੰ ਮਿਲਿਆ akali dal ਦਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ ਜੀ। ਜੋ ਉਹਨਾਂ ਨੇ, ਤੁਸੀਂ ਇਹ ਦੇਖੋ, ਕੁਝ ਦਿਨ ਹੀ ਰਹਿ ਕੇ ਉਰੇ ਜੇ ਜੋ ਮਿਹਨਤ ਕੀਤੀ 3 ਹਫ਼ਤਿਆਂ ਦੇ ਵਿੱਚ, ਪਟਿਆਲੇ ਦੇ ਮੇਨ ਮੁੱਦਿਆਂ ਨੂੰ ਟੱਚ ਕੀਤਾ ਜੀ। ਘੜਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਬਹੁਤ ਵੱਡਾ ਮੰਦਿਰ ਬਣਾਵਾਂਗੇ ਰਾਮਚੰਦਰ ਜੀ ਦਾ, ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਉੱਥੇ ਬਣੂਗਾ, ਬਹੁਤ ਵੱਡਾ ਮੰਦਿਰ ਬਣੂਗਾ। ਉਹਨੂੰ ਜੋ ਹੈ ਜਿਹੜੀ ਟੂਰਿਜ਼ਮ ਹੈ ਉਹਨੂੰ ਬਲ ਮਿਲੂਗਾ ਉਹਦੇ ਨਾਲ। ਉਸ ਤੋਂ ਬਾਅਦ ਹੜ੍ਹਾਂ ਦੀ ਗੱਲ ਕੀਤੀ ਹੈ ਨਾ, ਉਹਨਾਂ ਨੇ ਕਿਹਾ ਕਿ ਨਦੀ ਜਿਹੜੀ ਆ ਤੁਹਾਡੀ ਚੱਲਦੀ ਆ ਆਪਣੀ ਜੀ, ਹੜ੍ਹ ਆਉਂਦੇ ਆ ਸਾਰੇ, ਪਾਣੀ ਦਾ ਜਿਹੜਾ ਹੈਗਾ ਪ੍ਰੋਬਲਮ ਹੈਗੀ ਹੈ ਬਹੁਤ ਵੱਡੀ ਹੈ, ਤਾਂ ਉਹਨੂੰ ਵੀ ਅਸੀਂ ਨੱਥ ਪਾਵਾਂਗੇ, ਉੱਥੇ ਵੀ ਅਸੀਂ ਕੁਛ ਨਾ ਕੁਛ ਸੈਂਟਰਲ ਸਕੀਮ ਲਿਆ ਕੇ ਉਹਨੂੰ ਕਰਾਂਗੇ। ਉਹਨਾਂ ਨੇ ਹਰ ਮੁੱਦੇ ਨੂੰ ਟੱਚ ਕੀਤਾ, ਬੱਸ ਸਟੈਂਡ ਦਾ ਮੁੱਦਾ ਟੱਚ ਕੀਤਾ ਪਟਿਆਲੇ ਦਾ, ਉਹਨਾਂ ਨੇ ਕੋਈ ਇੰਪੋਰਟੈਂਟ ਮੁੱਦਾ ਨਹੀਂ ਸੀ ਜਿਹਨੂੰ ਛੱਡਿਆ ਹੋਵੇ। ਉਸੇ ਤਰੀਕੇ ਨਾਲ ਬਹੁਤ ਵਰਕਰਸ ਨੇ ਦਿਨ ਜਾਨ ਲਾ ਕੇ ਮਿਹਨਤ ਕੀਤੀ, ਉਹਨਾਂ ਦੇ ਵਿੱਚੋਂ ਮੈਂ ਵੀ ਸੀ। ਪਰ ਅੱਜ ਕੁਝ ਬੰਦੇ ਉਹ akali dal ਦੇ ਉੱਤੇ ਹੀ ਕੁਐਸਚਨ ਉਠਾ ਰਹੇ ਆ ਜੀ, ਹੈ ਨਾ। ਤਾਂ ਮੈਨੂੰ ਦੇਖੋ ਜੀ, ਮੈਂ ਇੱਕ ਐਸਾ ਇਨਸਾਨ ਆ ਜਿਹਨੇ akali dal ਨੂੰ ਆਪਣਾ ਪਿਛਲਾ 2 ਮਹੀਨੇ ਦਿੱਤੇ, ਠੀਕ ਹੈ ਨਾ ਜੀ? ਮੈਂ ਦਿੱਤੇ, ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ। ਪਰ ਕੁਝ ਲੋਕ ਤਾਂ akali dal ਤੋਂ ਨਾ ਜੀ ਸਾਰੀ ਉਮਰ ਹੀ ਲੈਂਦੇ ਰਹੇ ਤੇ ਅੱਜ ਉਹੀ ਕੁਐਸਚਨ ਉਠਾਉਂਦੇ ਆ, ਤਾਂ ਮੈਨੂੰ ਉਸ ਚੀਜ਼ ਦਾ ਬੁਰਾ ਲੱਗਿਆ ਜੀ, ਤੇ ਮੈਂ ਇਸ ਕਰਕੇ ਤੁਹਾਡੇ ਸਾਹਮਣੇ ਆ। ਹੁਣ ਤੁਸੀਂ ਮੈਨੂੰ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ, ਮੈਂ ਤੁਹਾਨੂੰ ਉਸ ਗੱਲ ਦਾ ਜਵਾਬ ਦੇਣ ਦਾ ਮਤਲਬ ਮੇਰਾ ਵਚਨਬੱਧ ਹੈ।
ਸੀੜਾ ਜੀ, ਹਾਰ ਦਾ ਕਾਰਨ ਕੀ ਮੰਨਦੇ ਹੋ?
ਹਾਂਜੀ?
ਹਾਰ ਦਾ ਕਾਰਨ ਕੀ ਮੰਨਦੇ ਹੋ? ਕੈਂਡੀਡੇਟ ਵਧੀਆ ਸੀ, ਮਿਹਨਤ ਵਧੀਆ ਕੀਤੀ ਸੀ, ਫਿਰ ਵੀ ਹਾਰੇ ਕਿਉਂ?
ਹਾਂਜੀ। ਮੁੱਦਿਆਂ ਨੂੰ ਵੀ ਟੱਚ ਕਰੂੰਗਾ ਜਿਹੜੇ ਇਨਵਿਜ਼ੀਬਲ ਰਹੇ, ਜਿਹੜੇ ਮੂਹਰੇ ਨਹੀਂ ਆਏ, ਉਹ ਸੀ ਸਾਡੇ ਆਪਣੇ ਲੀਡਰ ਜੀ। ਠੀਕ ਹੈ, akali dal ਦੇ ਵਿੱਚ ਹੀ ਬਹੁਤ ਲੀਡਰ ਐਸੇ ਸੀਗੇ ਜਿਨ੍ਹਾਂ ਨੇ ਉਸ ਟਾਈਮ ਦੇ ਉੱਤੇ ਪਾਰਟੀ ਦਾ ਸਾਥ ਨਹੀਂ ਦਿੱਤਾ ਜੀ। ਉਹ ਜਿਹੜੇ ਸੀਗੇ ਢਿੱਲੇ ਚੱਲਦੇ ਰਹੇ, ਉਹਨਾਂ ਨੇ ਕੀ ਸੀ ਦੂਜੀਆਂ ਪਾਰਟੀਆਂ ਦੇ ਨਾਲ ਵੀ ਹੱਥ ਮਿਲਾਇਆ ਅੰਦਰੋਂ ਅੰਦਰ। ਇਹ ਮੈਂ ਖੁੱਲ੍ਹ ਕੇ ਕਹੂੰਗਾ ਜੀ, ਮੈਨੂੰ ਕਿਸੇ ਦਾ ਉਹ ਨਹੀਂ। ਦੇਖੋ, ਜੋ panjab ਨੂੰ ਅੱਜ ਜੇ ਕਿਸੇ ਚੀਜ਼ ਦੀ ਜ਼ਰੂਰਤ ਹੈ ਉਹ ਆਏ ਹੋ ਗਿਆ। ਠੀਕ ਹੈ ਜੀ, ਮਤਲਬ ਇਹ ਫਸਟ ਐਗਜ਼ਾਮਪਲ ਆ ਜੀ ਮੇਰੀ। ਮੈਂ ਉਰੇ ਜੇ ਬੈਠਾ ਤਾਂ ਮੈਂ ਉਰੇ ਜੇ ਗੱਲ ਕਰ ਰਿਹਾ ਤਾਂ ਮੈਂ ਇੱਕ ਉਸ ਬੇਸ ਤੇ ਗੱਲ ਕਰ ਰਿਹਾ। panjab ਦੇ ਵਿੱਚ ਸਭ ਤੋਂ ਪਹਿਲੀ ਐਗਜ਼ਾਮਪਲ ਆ ਜੀ, ਮੈਂ akali dal ਦਾ ਮੀਤ ਪ੍ਰਧਾਨ ਆ। ਆਪਣੇ ਮੈਂ ਕਿਸੇ ਵੀ ਟੱਕ ਤੇ ਜ਼ਮੀਨ ਦੇ ਕਿਸੇ ਵੀ ਕੋਨੇ 'ਚ 1 ਇੰਚ ਵੀ ਜੀਰੀ ਨਹੀਂ ਲਾਈ ਜੀ। ਮੇਰੀ ਸਾਰੀ ਦੀ ਸਾਰੀ ਜ਼ਮੀਨ ਖਾਲੀ ਹੈ ਤੇ ਖਾਲੀ ਰਹੂਗੀ। ਠੀਕ ਹੈ।
ਤੁਹਾਨੂੰ ਲੱਗਦਾ akali dal ਨੂੰ ਪੰਜ ਪ੍ਰਧਾਨੀ ਲਗਾਉਣੇ ਚਾਹੀਦੇ, ਜਿਹੜੀ ਚਰਨਜੀਤ ਬਰਾੜ ਨੇ ਮਤਲਬ ਮੰਗ ਉੱਠੀ ਹੈ ਵੀ ਪੰਜ ਪ੍ਰਧਾਨੀ ਲਾਣੀ ਚਾਹੀਦੀ ਹੈ ਜਾਂ ਜਿਹੜੀ ਬਗਾਵਤ ਜੀ ਚੱਲ ਰਹੀ ਹੈ, ਤੁਹਾਨੂੰ ਲੱਗਦਾ ਇਸ ਚੀਜ਼ ਤੋਂ?
ਨਹੀਂ ਜੀ, ਮੈਨੂੰ ਐਸਾ ਕੁਝ ਨਹੀਂ ਲੱਗਦਾ ਜੀ। ਮੈਂ ਬਰਾੜ ਸਾਹਿਬ ਨੂੰ ਵੀ ਮੈਂ ਸਮਾਂ ਕਹੂੰਗਾ, ਮੇਰੇ ਤੋਂ ਸੀਨੀਅਰ ਨੇ ਬਹੁਤ, ਐਜ਼ ਏ ਮੀਤ ਪ੍ਰਧਾਨ ਪਾਰਟੀ ਦਾ ਮੈਂ ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦਾ, ਮੇਰੇ ਵੱਡੇ ਭਾਈ ਹੈ, ਵੀ ਮੇਰੇ ਵੱਲੋਂ ਤਾਂ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਦੇਖੋ ਪ੍ਰਧਾਨ ਜੀ ਬਹੁਤ ਚੰਗਾ ਕੰਮ ਕਰ ਰਹੇ ਹੈ, ਸਰਦਾਰ sukhbir singh badal ਜਿੰਨਾ ਉਹਨਾਂ ਨੇ, ਹਾਂ
ਨਹੀਂ, ਉਹ ਇਹ ਕਹਿ ਰਹੇ ਵੀ ਪ੍ਰਧਾਨ ਜੀ ਬਿਲਕੁਲ ਕੰਮ ਵਧੀਆ ਕਰ ਰਹੇ ਹੋ, ਕਹਿੰਦੇ ਵੀ ਜਿਹੜੇ ਕੁਝ ਲੀਡਰ ਹੈਗੇ, ਜਿਵੇਂ ਉਹਨਾਂ ਨੇ ਬਾਈ ਨੇ ਬੰਟੀ ਰੋਮਾਣਾ ਦਾ ਨਾਮ ਲਿੱਤਾ ਜਾਂ ਹੋਰ ਕਈ ਕੁਝ ਲੀਡਰ ਹੈਗੇ, ਉਹ ਕਹਿੰਦੇ ਵੀ ਉਹਨਾਂ ਦੀ ਜ਼ਿਆਦਾ ਸੁਣਦੇ ਆ, ਆਪਣੇ ਸਿਆਸੀ ਸਕੱਤਰ ਨੂੰ ਕਹਿੰਦੇ ਟਾਈਮ ਹੀ ਨਹੀਂ ਹੈਗਾ ਉਹਨਾਂ ਨੂੰ ਮਿਲਣ।
ਹਾਂਜੀ ਠੀਕ ਹੈ ਜੀ। ਉਹ ਮੈਨੂੰ ਟਾਈਮ ਦਿੰਦੇ ਆ ਜੀ। ਮੈਂ ਤਾਂ ਹਜੇ 2 ਮਹੀਨੇ ਪਹਿਲਾਂ ਆਇਆ ਜੀ, ਮੈਂ 3-4 ਵਾਰ ਮਿਲਿਆ ਆ ਉਹਨਾਂ ਨੂੰ। ਮੈਂ ਹੁਣੇ ਤੁਹਾਨੂੰ ਫੋਨ ਕਰਕੇ ਟਾਈਮ ਲੈ ਲੈਂਦਾ, ਤਾਂ ਮੈਨੂੰ ਨਹੀਂ ਲੱਗਦਾ ਕੋਈ ਐਸੀ ਪ੍ਰੋਬਲਮ ਹੈ ਟਾਈਮ ਲੈਣ ਦੇ ਵਿੱਚ। ਮੈਂ ਬਾਦਲ ਸਾਹਿਬ ਨੂੰ ਆਪ 3-4 ਵਾਰ ਮਿਲਿਆ ਆ ਜੀ।